ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦਪੁਰ ਦੇ ਪਿੰਤਲ ਵਾਲੇ ਵਿੱਚ ਇੱਕ ਜੁਗਰ ਨੌਜਵਾਨ ਦੇ 18 ਸਾਲ ਦੇ ਨੌਜਵਾਨ ਦੇ ਵੱਲੋਂ ਬਿਆਸ ਤੇਰਾ ਵੀ ਛਾਲ ਮਾਰਦਾ ਮਾਮਲਾ ਸਾਹਮਣੇ ਆਇਆ ਹੈ ਨੌਜਵਾਨ ਦੀ ਪਛਾਣ ਮੁਸਤਾਕਲੀ ਵਾਸੀ ਪਿੰਤਲ ਵਾਲਾ ਬੱਚਾ ਹੋਈ ਹੈ ਉੱਥੇ ਉੱਤੇ ਨੌਜਵਾਨ ਦੇ ਫਰਵਾਰੀ ਮੈਂਬਰਾਂ ਨੇ ਦੋਸ਼ ਲਾਇਆ ਹੈ ਕਿ ਉਹਨਾਂ ਦਾ ਕੁਝ ਵੀ ਪਹਿਲਾਂ ਪਿੰਡੇ ਰਹਿਣ ਵਿੱਚ ਲੋਕਾਂ ਨਾਲ ਝਗੜਾ ਹੋਇਆ ਸੀ ਅਤੇ ਉਰੋ ਹੀ ਦੂਜੀ ਧਿਰ ਵੱਲੋਂ ਉਹਨਾਂ ਦੇ ਘਰ ਵੀ ਦਾਖਲ ਹੋ ਕੇ ਉਹਨਾਂ ਤੇ ਹਮਲਾ ਕੀਤਾ ਗਿਆ ਸੀ ਇਸ ਮਾਮਲੇ ਲਈ ਦੋਵਾਂ ਧਿਰਾਂ ਦੇ ਵੱਲੋਂ ਮਾਮਲੇ ਦਰਸਤਨ ਅੱਜ ਉਸੇ ਮਾਮਲੇ ਪੂਰਤ ਅਤੇ ਉਕਤ ਦੂਜੀ ਧਿਰ ਵੱਲੋਂ ਉਹਨ ਉਹਨਾਂ ਦੇ ਨੌਜਵਾਨ ਪੁੱਤ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਦੇ ਬੇਟੇ ਮੁਸਤਾਕ ਨੇ ਡਰਦੇ ਹੋਏ ਦਰਿਆ ਕੰਡੇ ਆ ਗਿਆ ਭਾਵੇਂ ਕਿ ਜੋ ਪੁਲਿਸ ਗਾਜਮ ਪਿੱਛੇ ਚਲੇ ਗਏ ਪਰ ਗੂਹੇ ਧਿਰ ਦੇ ਲੋਕ ਉਹਨਾਂ ਦਾ ਬੇਟਾ ਪਿੱਛਾ ਕਰਦੇ ਰਹੇ ਅਤੇ ਉਸਨੇ ਪੁਲਿਸ ਦੇ ਡਰ ਤੋਂ ਬਿਆਸ ਕਰਾਇ ਵਿਚਾਲ ਮਾਰ ਦਿੱਤੀ ਹੈ ਉਧਰ ਪਰਿਵਾਰ ਵਾਲ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਇਸ ਮਾਮਲੇ ਖੁੱਸਣਾ ਮਿਲ ਰਿਹਾ ਹੈ ਨਗਰ ਕੌਂਸਲ ਚੀਰਾਰ ਕੋ ਬੁੰਦੇ ਪ੍ਰਧਾਨ ਨਰਦੇਵ ਸਿੰਘ ਪੰਨੂ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਪਰਿਵਾਰ ਨਾਲ ਗੱਲਬਾਤ ਕਰਕੇ ਮੌਕੇ ਤੇ ਉੱਚ ਅਧਿਕਾਰੀ ਨੂੰ ਵੀ ਮਾਮਲੇ ਜਾਣਕਰ ਦੇ ਦਿੱਤੀ ਹੈ ਜਿਸ ਤੋਂ ਬਾਅਦ ਹਰਗੋਬਿੰਦ ਪਰਦੇ ਡੀਐਸਪੀ ਅਰਕਿਸ਼ਨ ਸਿੰਘ ਨੇ ਪਰਿਵਾਰ ਨੂੰ ਕਾਰਵਾਈ ਤੇ ਨੌਜਵਾਨ ਦੀ ਦਰਿਆ ਚੋਪਾ ਲਈ ਪ੍ਰਸ਼ਾਸਨ ਵੱਲੋਂ ਆਸ਼ਵਾਸ਼ਣ ਦਿੱਤਾ ਗਿਆ ਹੈ ਅਤੇ ਗੋਤਾਖਾਨ ਨੂੰ ਬੁਲਾਇਆ ਗਿਆ ਅਤੇ ਪਾਲ ਕੀਤੀ ਜਾ ਰਹੀ ਹੈ ਸਭ ਤੋਂ ਪਹਿਲਾਂ ਤਾਂ ਬਹੁਤ ਮੰਦਭਾਗੀ ਘਟਨਾ ਵਾਪਰੀ ਜਿਹੜੀ ਅੱਜ ਸਾਡੇ ਗੁਜਰ ਭਾਈ ਚਾਰੇ ਦਾ ਮੁੰਡਾ ਜਨੇ ਦਰਿਆ ਚ ਛਾਲ ਮਾਰੀ ਸੀ ਤੇ ਉਹ ਬਾਹਰ ਨਹੀਂ ਨਿਕਲ ਪਾਇਆ ਉਹ ਬੜੀ ਮੰਦਭਾਗੀ ਗੱਲ ਆ ਵੀ ਬਹੁਤ ਮਾੜਾ ਹੋਇਆ ਔਰ ਹੋਇਆ ਕਿਉਂ ਜਿਹੜੀ ਸਭ ਤੋਂ ਵੱਡੀ ਗੱਲ ਆ ਪਿਛਲੇ ਦੌਰਾਨ ਇੱਥੇ ਦਾ ਇੱਕ ਪਰਿਵਾਰ ਆ ਜਿਹੜਾ ਬੜਾ ਇੱਕ ਤਾਨਾਸ਼ਾਹ ਰਵਈਆ ਆਪਣੇ ਆਪ ਨੂੰ ਆਖਦਾ ਉਹਨਾਂ ਵੱਲੋਂ ਪਿਛਲੇ ਦਿਨੀ ਇਹਨਾਂ ਨੂੰ ਘਰ ਚਾ ਕੇ ਕੁੱਟਿਆ ਗਿਆ ਸੀਗਾ ਔਰ ਉਦੋਂ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜਾ ਪਰਚੇ ਕਰ ਦੋਨਾਂ ਸਾਈਡਾਂ ਤੋਂ ਪਰਚੇ ਦਰਜ ਹੋਏ ਇੱਕ ਸਾਈਡ ਤੋਂ 23 24 25 ਦਾ ਇੱਕ ਸਾਈਡ ਤੋਂ 23 24 23 ਦਾ ਪਰਚਾ ਰਜਿਸਟਰਡ ਸੀ ਉਹ ਬਾਰ-ਬਾਰ ਪੁਲਿਸ ਜਦੋਂ ਵੀ ਰੇਡ ਮਾਰਨ ਵਾਸਤੇ ਆਉਂਦੀ ਸੀ ਤੇ ਉਹ ਬੰਦਾ ਹੁਣ ਤੋਂ ਪਹਿਲਾ ਜਿਹੜੇ ਐਸਐਚਓ ਸੀਗੇ ਉਹਨਾਂ ਦੇ ਨਾਲ ਕਿਤੇ ਇੱਕ ਅਧਿਰੀ ਇੱਥੇ ਆ ਗਿਆ ਚਲੋ ਅਸੀਂ ਸੀਨੀਅਰ ਅਫਸਰ ਅੱਜ ਜਦੋਂ ਇਹਨਾਂ ਦੇ ਘਰ ਰੇਡ ਮਾਰਨ ਵਾਸਤੇ ਆਈ ਹੈ ਪੁਲਿਸ ਪਤਾ ਨਹੀਂ ਉਹ ਖੇਤਾਂ 'ਚ ਕੰਮ ਕਰਦਾ ਸੀ ਕਿੱਥੇ ਸੀ ਪੁਲਿਸ ਨੂੰ ਦੇਖ ਕੇ ਜਦੋਂ ਮੁੰਡੇ ਭੱਜੇ ਨੇ ਤੇ ਉਹਨੇ ਆਪਣੇ ਮੋਟਰਸਾਈਕਲ ਜਿਹੜੇ ਆ ਉਹ ਇਹਨਾਂ ਦੇ ਪਿੱਛੇ ਲਾਲੇ ਵੀ ਮੈਂ ਫੜ ਕੇ ਜਿਹੜਾ ਲਾਉਨੇ ਆ ਮੁੰਡਾ 1.5 ਕਿਲੋਮੀਟਰ ਤੋਂ ਦੌੜਦਾ ਦੌੜਦਾ ਸਹੂ ਸਹੀ ਹੋਇਆ ਇੱਥੇ ਆਇਆ ਤੇ ਜਦ ਆ ਕੇ ਉਹਨੇ ਮੋਟਰਸਾਈਕਲੋ ਦੇ ਵਿੱਚ ਮਾਰਿਆ ਉਹਨੇ ਡਰਦੇ ਵਿਚਾਰੇ ਨੇ ਵੇਖਿਆ ਕਿ 5-7 ਜਣੇ ਆ ਉਹਨਾਂ ਦੇ ਨਾਮ ਤੁਹਾਨੂੰ ਇਹ ਦੱਸ ਦਿੰਦੇ ਆ ਉਹ ਦਰਿਆ 'ਚ ਛਾਲ ਮਾਰੀ ਆ ਤੇ ਉਹ ਮੁੰਡਾ ਵਿਚਾਰਾ ਜਿਹੜਾ ਉਹ ਸਾਨੂੰ ਲੱਭਿਆ ਹੀ ਨਹੀਂ ਆ ਮੇਰੀ ਤੇ ਅਰਦਾਸ ਆ ਉਸ ਪਰਮਾਤਮ ਇੱਥੇ ਡਿਪਟੀ ਸਾਹਿਬ ਆਏ ਨੇ ਐਸਐਚਓ ਸਾਹਿਬ ਆਏ ਨੇ ਭਾਜੀ ਰਵਿੰਦਰ ਆਏ ਨੇ ਇੱਥੇ ਠਣਦੜ ਹਰਜਿੰਦਰ ਆ ਸਾਰੇ ਆਏ ਨੇ ਸਮੁੱਚੀ ਟੀਮ ਆਈ ਆ ਉਹ ਡਿਪਟੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਇੱਕ ਟੀਮ ਔਰ ਸੀਆਈਡੀ ਪ੍ਰਸ਼ਾਸਨ ਸਾਰਾ ਇੱਥੇ ਉਹਨਾਂ ਨੂੰ ਮਿਲਾ ਦੰਨੇ ਗੋਤਾਖੋਰ ਜਿਹੜੇ ਨੇ ਉਹ ਆ ਰਹੇ ਨੇ ਤੇ ਆ ਕੇ ਇਹਨਾਂ ਦਾ ਬੰਦਾ ਜਿਹੜਾ ਉਹ ਲੱਭਣੇ ਜਿੱਥੇ ਇਹਨਾਂ ਦੇ ਮਨਾਂ 'ਚ ਗੁੱਸਾ ਸੀ ਢਾਈ ਘੰਟੇ ਤੋਂ ਸਾਡੀ ਕਿਹਨੇ ਵਾਰ ਨਹੀਂ ਪੁੱਛੀ ਔਰ ਮੈਂ ਇਹਨਾਂ ਦੇ ਨਾਲ ਖਲੋਤਾ ਇੰਚ ਇੰਚ ਤੇ ਖਲੋਤਾ ਮੈਂ ਮੇਰੇ ਸਮੁੱਚੇ ਐਮਸੀ ਖੜੇ ਆ ਸਾਡੀ ਪੂਰੀ ਨਗਰ ਕਾਉਂਸਲ ਇਹਨਾਂ ਦੇ ਨਾਲ ਆ ਗੁਜਰ ਭ ਇਹ ਜੇ ਸਾਡੇ ਇੱਥੇ ਹੈਗੇ ਨੇ ਤੇ ਅਸੀਂ ਇਹਨਾਂ ਦੇ ਨਾਲ سپورਟ ਦੇ ਵਿੱਚ ਖਲੋਤੇ ਆਂ ਮੁੰਡਾ ਲੱਭਣ ਤੱਕ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ ਜਿਹੜਾ ਇਹਨਾਂ ਨੇ ਗੁੱਸੇ ਦੇ ਵਿੱਚ ਇੱਕ ਪ੍ਰੋਗਰਾਮ ਬਣਾਇਆ ਸੀ ਕਿ ਥਾਣੇ ਤੇ ਗਾੜੀ ਜਾਂਦਾ ਉਹ ਡਿੱਪੀ ਸਾਹਿਬ ਦੇ ਪ੍ਰਸ਼ਾਸਨ ਦੇ ਉੱਪਰ ਜਿਹੜਾ ਉਹਨਾਂ ਦੇ ਵਿਸ਼ਵਾਸਨ ਦੇ ਉੱਪਰ ਜਿਹੜਾ ਆ ਵੀ ਤੁਸੀਂ 10 ਬੰਦਿਆਂ ਦੀ ਇੱਕ ਕਮੇਟੀ ਜਿਹੜੀ ਇਹਨਾਂ ਦੀ ਮੈਂ ਬਣਾਤੀ ਗਈ ਆ ਉਹ ਮੇਰੇ ਨਾਲ ਚੱਲ ਕੇ ਹੁਣ ਅਫਸਰ ਸਭਾਨਾ ਨਾਲ ਗੱਲ ਹਾਂ ਅਗਰ ਅਫਸਰ ਸਭਾਨਾ ਨਹੀਂ ਕੋਈ ਕਾਰਵਾਈ ਕਰਦੇ ਤੇ 1 ਘੰਟੇ ਦਾ ਸਮਾਂ ਆ ਅਫਸਰ ਸਭਾਨਾ ਕੋ 1 ਘੰਟੇ ਬਾਅਦ ਅਸੀਂ ਜਿਹੜਾ ਉੱਥੇ ਕਰਨਾ ਦੇਾਂਗੇ ਸਾਰਾ ਕੁਝ ਕਰਾਂਗੇ ਹੁਣੇ ਜਿਹੜੇ ਆ ਉਥੇ ਨਾਲ ਜਾ ਰਹੇ ਪਰ ਇਹ ਬਹੁਤ ਮਾੜਾ ਹੋਇਆ ਲੜਕੀ ਮਸਤਾਕ ਮਸਤਾਕ ਅਹਿਮਦ ਉਹ ਲੱਕੇ ਦਾ ਜਿਹੜਾ ਨਾਮ ਆ ਕਿੰਨੀ ਉਮਰ ਹੈ 17 ਸਾਲ ਉਹਦੀ ਉਮਰ ਹੈ ਨੌਜਵਾਨ ਮੁੰਡਾ ਸੀਗਾ ਕੋਈ ਵੀ ਮੈਂ ਸਮਝਦਾ ਕਿ ਕੋਈ ਗੁੱਜਰਪਾਈ ਚਰਾ ਹੋਵੇ ਮਿਸੀ ਭਾਈ ਚਰਾ ਹੋਵੇ ਜੱਟ ਸਿਕ ਭਾਈ ਚਰਾ ਹੋਵੇ ਸ਼ੈਣੀ ਬਰਾਦਰੀ ਕੋਈ ਵੀ ਬਰਾਦਰੀ ਹੋਵੇ ਪਰ ਪੁੱਤ ਪੁੱਤ ਹੁੰਦਾ ਮਾਂ ਦੀ ਪਿਓ ਦੀ ਮਮਤਾ ਮਮਤਾ ਹੁੰਦੀ ਹੈ ਪਰ ਮੈਂ ਸਮਝਦਾ ਕਿ ਕਿਸੇ ਦਾ ਪੁੱਤ ਐਸ ਉਹ ਮਰ ਚ ਚਲੇ ਜਾਣਾ ਇਸ ਤੋਂ ਵੱਡਾ ਕੋਈ ਕਹਿ ਨਹੀਂ ਉਹ ਪ੍ਰਮਾਤਮਾ ਸਾਰਿਆਂ ਤੇ ਮਿਹਰ ਰੱਖੇ ਮੈਂ ਸਮਝਦਾ ਕਿ ਇਹਨਾਂ ਦਾ ਬੱਚਾ ਜਿਹੜਾ ਉਹ ਪ੍ਰਮਾਤਮਾ ਅਗੇ ਅਰਦਾਸ ਆ ਕਿ ਸਹੀ ਸਲਾਮਤ ਮਿਲਣਾ ਚਾਹੀਦਾ ਇਹਨਾਂ ਨੇ ਬਿਆਸ ਵੀ ਜਿਹੜਾ ਪੁਲਿਸ ਪ੍ਰਸ਼ਾਸਨ ਨੇ ਐਸਐਚਓ ਬਿਆਸ ਨਾਲ ਗੱਲ ਕਰਕੇ ਉੱਥੇ ਜਿਹੜਾ ਜਿਹੜੇ ਹਾਂਜੀ ਲੜਕੇ ਦਾ ਕੀ ਨਾਂ ਜੀ ਮੁਹੰਮਦ ਮਿਸਤਾਕ ਉਪਰ ਸੀ 18 ਸਾਲ ਉਹਨਾਂ ਕੋਲ ਚੱਲਣ ਦੇ ਝਗੜਾ ਦਾ ਪੁਲਿਸ ਆਈ ਹਾਂਜੀ ਤਾਂ ਨਾਲੋਂ ਬੰਦੇ ਆਏ ਤਾਂ ਪੁਲਿਸ ਨੇ ਮਗਰ ਨੂੰ ਮੁੜ ਕੇ ਦੋ ਕਿਲੇ ਹਟਮੀ ਤਾਂ ਬੰਦੇ ਮਗਰ ਪੈ ਗਏ ਬੰਦੇ ਕਿਹੜੇ ਜਸਵੀਰ ਸਿੰਘ ਕੀਪਾ ਸਿੰਘ ਹਾਂ ਸੋਖਵੀਰ ਸਿੰਘ ਤਲਖਾ ਠੀਕ ਹੈ ਤਾਂ ਉਹਨਾਂ ਦਰਿਆ ਛਾਲ ਮਾਰਤੀ 6 ਬੰਦੇ ਜਿਹੜੇ ਹੀ ਦਰਿਆ ਦੇ ਪੰਜ ਚੱਲ ਕੇ ਪਾਰ ਤੇ ਇੱਕ ਮੁੰਡਾ ਚੜਿਆ ਉਹ ਮੁੰਡਾ ਤੁਹਾਡਾ ਲੜਕਾ ਸੀ ਹਾਂ ਸਾਡਾ ਲੜਕਾ ਸੀ ਠੀਕ ਠੀਕ ਹੈ ਇਹ ਤਾਂ ਸਾਡੇ ਦਾ ਕੋਈ ਸੁਣਾਈ ਹੈ ਨਹੀਂ ਬਾਜੀ ਜਨੂ ਦੇ ਅਸੀਂ ਇੱਥੇ 20 ਦਿਨ ਹੋ ਗਏ ਲੜਾਈ ਨੂੰ ਤਾਂ ਇੱਥੇ ਤੁਹਾਨੂੰ ਨਾ ਪੁੱਛਦਾ ਕੋਈ ਨਹੀਂ ਜਿੱਦਾਂ ਕੋਈ ਢੰਗ ਨਾਲ ਲੜਿਆ ਉਹਨਾਂ ਕੋਈ ਨਹੀਂ ਕੋਟਿਆ ਤੇ ਸਾਡੇ ਘਰ ਤੇ ਹੋ ਕੇ ਆ ਗਏ ਕੀ ਕੀ ਮੰਗ ਕਰਦੇ ਹੋ ਪਟਾਰਨ ਤੋਂ ਸਾਡੀ ਇਹੋ ਹੀ ਹੈ ਸਾਡਾ ਬੱਚਾ ਲੱਭਣਾ ਚਾਹੀਦਾ ਜੋ ਸਜਾਈ ਉਹ ਕਰਨੀ ਚਾਹੀਦੀ